ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਤੁਹਾਡਾ ਦੋਸਤੋ ਸਵਾਗਤ ਆ ਆਪਣੇ ਪੇਜ Boparai vegatable farm ਤੇ। ਦੋਸਤੋ, ਅਕਸਰ ਹੀ ਆਪਾਂ ਨਾ ਬਚਪਨ ਵਿੱਚ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਅਸੀਂ ਦੇਖਦੇ ਹੁੰਦੇ ਸੀਗੇ ਤੇ ਜਦੋਂ ਵੀ ਮੀਂਹ ਪੈਂਦਾ ਸੀ ਨਾ, ਤੁਸੀਂ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ ਤੁਹਾਡੀਆਂ ਜਾਂ ਰਾਹਦਾਰੀਆਂ ਹੁੰਦੀਆਂ ਪਈਆਂ ਹੁੰਦੀਆਂ ਤੇ ਉੱਥੇ ਇੱਕ ਕੁਦਰਤ ਦੇ ਜੀਵ ਨੇ ਨਾ ਜਿਹੜੇ ਆਮ ਹੀ ਦੇਖਣ ਨੂੰ ਮਿਲ ਜਾਂਦੇ ਸੀ। ਗੰਡੋਏ ਵੀ ਕਹਿ ਦਿੰਦੇ ਸੀ ਉਹਨਾਂ ਨੂੰ, ਅਰਥਬੌਮ ਵੀ ਕਹਿ ਦਿੰਦੇ ਹੈਗੇ। ਤੇ ਉਹ ਜਿਵੇਂ ਹੁਣ ਰਾਤ ਮੀਂਹ ਪਿਆ, ਰਾਤ ਮੀਂਹ ਬਹੁਤ ਕਾਫੀ ਪੈ ਗਿਆ ਸਾਡੇ, ਤੇ ਜਦੋਂ ਵੀ ਮੀਂਹ ਪੈਂਦਾ ਨਾ ਇਹ ਸਾਨੂੰ ਦ੍ਰਿਸ਼ ਦੇਖਣ ਨੂੰ ਮਿਲਦਾ ਇੱਥੇ ਆ ਕੇ। ਥੋੜੀ ਜਿਹੀ ਧੁੱਪ ਜ਼ਿਆਦਾ ਹੋ ਗਈ ਹੁਣ, ਤੇਜ਼ ਹੋ ਗਿਆ ਕੰਮ, ਕਿਉਂਕਿ ਇਹ ਨਹੀਂ ਤਾਂ ਤੁਹਾਨੂੰ ਦਿਖਾਉਂਦਾ ਪੂਰੇ ਗੁੱਸਿਆਂ ਦੇ ਵਿੱਚ ਸੀ। ਨੇੜੇ ਕਰਕੇ ਦਿਖਾਈ ਕੈਮਰਾ। ਆਹ ਦੇਖੋ ਜੀ, ਆਹ ਜੀਵ ਨੇ ਇਹ। ਇੱਧਰ ਨੂੰ ਦਿਖਾਈ, ਉੱਧਰ ਉਹ ਕਾਫੀ ਨੇ, ਉੱਧਰ ਨੂੰ ਦੇਖ, ਉਹ ਨੇੜੇ ਕਰਕੇ ਦਿਖਾ। ਤੇ ਦੋਸਤੋ, ਇਹ ਜਿਹੜਾ ਜੀਵ ਆ ਨਾ, ਕੁਦਰਤੀ ਜੀਵ ਆ, ਆਪਣੀਆਂ ਜਦੋਂ ਜ਼ਮੀਨਾਂ ਵਿੱਚ ਆ ਜਾਂਦਾ ਤੇ ਆਪਣੀਆਂ ਜ਼ਮੀਨਾਂ ਨਾ ਆਟੋਮੈਟਿਕ ਹੀ ਉਪਜਾਊ ਹੋ ਜਾਂਦੀਆਂ ਨੇ। ਉਹਨਾਂ ਦਾ ਜਿਹੜਾ organic matter ਆ ਉਹ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ organic matter 'ਚ। ਜਾਣੀ ਆਪਣੀਆਂ ਜ਼ਮੀਨਾਂ, ਜਿਵੇਂ ਹੁਣ ਆਪਾਂ ਕੋਈ ਵੀ ਆਪਾਂ ਫਸਲ ਲਾਉਣੇ ਆਗੇ ਤੇ ਉਹਨਾਂ ਵਿੱਚ ਆਪਾਂ ਨੂੰ ਕੈਮੀਕਲ ਜਿਹੜੀਆਂ ਦਵਾਈਆਂ ਹੁੰਦੀਆਂ, ਯੂਰੀਆ ਹੋ ਗਿਆ, ਡੀ ਏ ਪੀ ਹੋ ਗਿਆ, ਬਾਕੀ ਹੋਰ ਪੈਸਟੀਸਾਈਡ ਦਵਾਈ, ਤੇ ਉਹਨਾਂ ਦੋਸਤੋ ਉਹਨਾਂ ਦਵਾਈਆਂ ਦੀ ਆਪਾਂ ਨੂੰ ਵਰਤੋਂ ਬਿਲਕੁਲ ਨਹੀਂ ਕਰਨੀ ਪੈਂਦੀ, ਕਿਉਂਕਿ ਇਹੀ ਆਪਣੀ ਜ਼ਮੀਨ ਨੂੰ ਬਹੁਤ ਉਪਜਾਊ ਕਰੀ ਜਾਂਦੇ ਹੈਗੇ। ਤੋਂ ਮੇਰਾ ਜਾਣੀ ਇੱਥੇ ਖੜ ਕੇ ਵੀਡੀਓ ਬਣਾਉਣ ਦਾ ਮਕਸਦ ਇਹ ਆ, ਜਿਵੇਂ ਹੁਣ ਆਹ ਤੁਸੀਂ ਬੈਂਗਣਾਂ ਦੇ ਬੂਟੇ ਦੇਖ ਰਹੇ ਹੋ ਤੇ ਇੱਧਰ ਆਪਣੀ ਮੱਕੀ ਖੜੀ ਹੈਗੀ, ਤੇ ਮੱਕੀ ਨੂੰ ਬਹੁਤ ਜ਼ਿਆਦਾ ਯੂਰੀਏ ਦੀ ਲੋੜ ਪੈਂਦੀ ਹੈਗੀ, ਬਹੁਤ ਜ਼ਿਆਦਾ ਸਪਰੇਹਾਂ ਦੀ ਵਰਤੋਂ ਕਰਨੀ ਪੈਂਦੀ ਹੈਗੀ। ਤੇ ਇਹੀ ਕੰਮ ਇਹਦਾ, ਜਿਹੜੇ ਬੈਂਗਣਾਂ ਦੇ ਬੂਟੇ ਹੈਗੇ ਇਹ ਨਹੀਂ ਕਾਣੇ ਹੋ ਜਾਂਦੇ ਆ, ਉੱਪਰੋਂ ਟੂਸਿਆਂ ਨੂੰ ਸੁੰਡੀ ਲੱਗ ਜਾਂਦੀ ਹੈਗੀ। ਤੇ ਇਹਦੇ ਵਿੱਚ ਬਹੁਤ ਜ਼ਿਆਦਾ ਲੋਕ ਕੀ ਕਰਦੇ ਆ, ਨੀਚੇ ਕਲੋਰੋ ਪਾ ਦਿੰਦੇ ਆ ਜਾਂ ਪਦਾਨ ਪਾ ਦਿੰਦੇ ਆ, ਤੇ ਇਹੀ ਜਿਹੜਾ ਮੁੱਖ ਕਾਰਨ ਹੁੰਦਾ ਇਹ ਆਪਣੀ ਜ਼ਮੀਨ ਵਿੱਚੋਂ ਖਤਮ ਹੋ ਜਾਂਦੇ ਆ ਗੰਡੋਏ। ਤੇ ਇਹੀ ਸਾਡਾ ਜਾਣੀ ਇੱਥੇ ਦਿਖਾਉਣ ਦਾ ਮਕਸਦ ਇਹੀ ਹੈਗਾ ਵੀ ਅਸੀਂ ਜਿਵੇਂ ਹੁਣ ਕਲੋਰੋ ਨਹੀਂ ਵਰਤਦੇ, ਪਦਾਨ ਨਹੀਂ ਵਰਤਦੇ, ਬਾਕੀ ਜਿਵੇਂ ਹੁਣ ਯੂਰੀਆ ਹੋ ਗਿਆ, ਡੀ ਏ ਪੀ, ਇਹ ਜਾਣੀ ਜਿਵੇਂ ਹੁਣ ਲੋੜ ਪੈਂਦੀ ਹੈਗੀ, ਐਂ ਨਹੀਂ ਹੈਗਾ ਵੀ ਅਸੀਂ ਬਿਲਕੁਲ ਨਹੀਂ ਵਰਤਦੇ, ਲੋੜ ਪੈਣ ਤੇ ਹੀ ਵਰਤਦੇ ਆ। ਇੱਦਾਂ ਨਹੀਂ ਵੀ ਪਾਤਾ ਅਸੀਂ ਤੇ ਉਦੋਂ ਬਾਅਦ ਇਹ ਜੀਵ ਖਤਮ ਕਰਤੇ। ਇਹ ਜੀਵ ਉਦੋਂ ਹੀ ਖਤਮ ਹੁੰਦੇ ਆ ਜਦੋਂ ਆਪਾਂ ਲੋੜ ਤੋਂ ਜ਼ਿਆਦਾ ਆਪਣੀਆਂ ਜ਼ਮੀਨਾਂ ਵਿੱਚ ਜਿਹੜੀਆਂ ਰਸਾਇਣਿਕ ਦਵਾਈਆਂ ਨੇ, ਖਾਦਾਂ ਨੇ, ਉਹਨਾਂ ਦੀ ਜ਼ਿਆਦਾ ਵਰਤੋਂ ਕਰਦੇ ਹਾਂ। ਇਹ ਦੇਖੋ, ਇਹ ਜ਼ਿਆਦਾ ਧੁੱਪ ਹੋ ਗਈ, ਇਸ ਕਰਕੇ ਇਹ ਥੋੜੀ ਜਿਹੀ ਇਹਨਾਂ ਦੀ ਗਿਣਤੀ ਘੱਟ ਗਈ। ਇੱਧਰ ਨੂੰ ਦਿਖਾਈ ਇਹਦੇ ਵਿੱਚ ਜਾ ਕੇ, ਆਹ ਦੇਖੋ, ਨਹੀਂ ਬਹੁਤ ਜ਼ਿਆਦਾ ਗਿਣਤੀ ਵਿੱਚ ਸੀਗੇ ਇਹ। ਤੇ ਇਹਨਾਂ ਦਾ ਦੋਸਤੋ ਕੰਮ ਬਹੁਤ ਵਧੀਆ ਕਰਦੇ ਆ, ਇਹ ਬਹੁਤ ਸੋਹਣਾ ਕੰਮ ਆ ਇਹਨਾਂ ਦਾ। ਜਿਵੇਂ ਹੁਣ ਰਾਤ ਮੀਂਹ ਪਿਆ ਸੀਗਾ, ਇਹ ਕਿਆਰੇ ਨੂੰ ਅਸੀਂ ਪਾਣੀ ਲਾਇਆ ਹੋਇਆ ਸੀ, ਤੇ ਤੁਸੀਂ ਦੇਖੋ ਇਹਦੇ ਵਿੱਚ ਕਿਤੇ ਵੀ ਤੁਹਾਨੂੰ ਪਾਣੀ ਨਹੀਂ ਦਿਖੂਗਾ, ਕਿਉਂਕਿ ਆਹ ਜਿਹੜੇ ਵਿੱਚ ਨਾ ਤੁਸੀਂ ਦੇਖ ਰਹੇ ਹੋ ਸੁਰਾਖ ਜੇ, ਆ ਜਿੰਨੇ ਵੀ ਸੁਰਾਖ ਦੇਖ ਰਹੇ ਹੋ ਤੁਸੀਂ, ਇਹ ਇਹਨਾਂ ਦੇ ਵਿੱਚ ਚਲੇ ਜਾਂਦੇ ਆ ਤੇ ਓਨੇ ਡੂੰਘੇ ਹਲ ਨਹੀਂ ਜਾਂਦੇ ਜਿੰਨਾ ਇਹ ਆਪਣੀ ਜ਼ਮੀਨ ਨੂੰ ਡੂੰਘਾ ਕਰ ਦਿੰਦੇ ਆ, ਪੱਟ ਦਿੰਦੇ ਆ। ਜਿਹੜੀ ਆਪਣੀ ਤਹਿ ਬਣੀ ਹੁੰਦੀ ਹੈਗੀ, ਉਹ ਸਾਰੀ ਇਹ ਜ਼ਮੀਨ ਦੀ ਪੱਟ ਕੇ ਨੀਚੇ ਚਲੇ ਜਾਂਦੇ ਹੈਗੇ। ਪੰਜ ਤੋਂ ਦਸ ਫੁੱਟ ਤੱਕ ਇਹਨਾਂ ਦੀ ਡੂੰਘਾਈ ਹੋ ਜਾਂਦੀ ਹੈ ਤੇ ਦੋਸਤੋ, ਪਾਣੀ ਆਟੋਮੈਟਿਕ ਹੀ ਆਪਣੇ ਆਪ ਹੀ ਜ਼ਮੀਨ ਦੇ ਵਿੱਚ ਰਚਣ ਲੱਗ ਜਾਂਦਾ। ਕਿ ਵੀਡੀਓ ਬਣਾਉਣ ਦਾ ਮਕਸਦ ਇਹੀ ਆ, ਆਪਾਂ ਤੁਸੀਂ ਵੀ ਆਪਣੀਆਂ ਜ਼ਮੀਨਾਂ ਵਿੱਚ ਇਹਨਾਂ ਦੀ ਗਿਣਤੀ ਵਧਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਜਿਹੜੀਆਂ ਰਸਾਇਣਿਕ ਖਾਦਾਂ ਨੇ, ਦਵਾਈਆਂ ਨੇ, ਬਾਕੀ ਕਲੋਰੋ ਹੋ ਗਈ, ਪਦਾਨ ਹੋ ਗਈ, ਇਹਨਾਂ ਦੀ ਵਰਤੋਂ ਬਿਲਕੁਲ ਹੀ ਬੰਦ ਕਰਨੀ ਪੈਣੀ ਆ। ਇਹ ਨਹੀਂ ਹੈਗਾ ਵੀ ਤੁਹਾਨੂੰ ਘਟਾਉਣੀ ਪੈਣੀ ਆ, ਬਿਲਕੁਲ ਹੀ ਬੰਦ ਕਰਨੀ ਪੈਣੀ ਆ। ਜੇ ਮੈਂ ਹੁਣ ਇੱਕ ਵੀ ਉਹ ਤੇ ਦਾਣਾ ਪਾਤਾ ਨਾ ਯੂਰੀਏ ਦਾ, ਉਹਨੇ ਨਾਲ ਹੀ ਨਾਲ ਮਰ ਜਾਣਾ। ਤੇ ਆਪਣੀ ਜੇ ਦੋਸਤੋ ਵੀਡੀਓ ਚੰਗੀ ਲੱਗੀ ਤੇ ਵੀਡੀਓ ਆਪਣੀ ਜ਼ਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਜੀ।